ਕਿਉਂਕਿ ਹਰ ਸਰਕਾਰ ਜਿਹੜੀ ਹੈ ਪੰਦਰਾਂ ਤੋਂ ਵੀਹ ਬੰਦੇ ਚਲਾਉਂਦੇ ਜਿਹੜੇ ਚੰਡੀਗੜ੍ਹ ਬਹਿ ਜਾਂਦੇ, ਉਹ ਸੌਦੇ ਕਰਦੇ ਸਾਰੇ ਕੰਮ ਦੇ, ਉਹੀ ਬੇੜਾ ਗਰਕ ਕਰਦੇ, ਬਾਕੀ ਤੇ ਗਾਲਾਂ ਖਾਣ ਨੂੰ ਰੱਖੇ ਹੁੰਦੇ ਥੱਲੇ।
ਅੱਛਾ। ਤੇ ਤੁਹਾਡੇ ਮੇਰੇ ਵਕਤ ਦੇ ਬਾਅਦ ਤੁਰੇ ਫਿਰਦੇ ਇੱਥੇ ਬਸ।
ਗਾਲਾਂ ਖਾਣ ਨੂੰ ਰੱਖੇ ਨਾ ਸਾਰੇ ਥੱਲੇ, ਖਾਓ। ਹੁਣ ਕਾਂਗਰਸ ਨੂੰ ਜੋ ਗਾਲ ਕੱਢਦਾ ਕੋਈ ਤੇ ਮੈਨੂੰ ਵੀ ਤਾਂ ਨਿਕਲਦੀ ਹੈ ਨਾ, ਮੈਂ ਕਾਂਗਰਸੀ ਹਾਂ।
ਹੂੰ ਹੂੰ
ਜੇ ਅਕਾਲੀ ਦਲ ਨੂੰ ਕਰਦਾ ਤੇ ਅਕਾਲੀ ਦਲ ਬਾਕੀਆਂ ਨੂੰ ਵੀ ਨਿਕਲਦੀ, ਮਾੜੇ ਤੇ ਚਾਹੁੰਦੀ ਨੇ।
ਮਤਲਬ
ਜੇ ਆਪ ਨੂੰ ਆਪ ਆਪ ਕਿਹੜੀ ਸਾਰੇ ਖਾਣ ਦੇ ਹੋਣੇ ਆ, ਆ ਦਸ ਪੰਦਰਾਂ ਜਿਹੜੇ ਕੁਝ ਦਿੱਲੀੋਂ ਆ ਕੇ ਬੈਠੇ ਖਾਣ ਇਹ ਡੇ ਨੇ, ਤੇ ਗਾਲਾਂ ਸਾਰੀ ਆਮ ਆਦਮੀ ਨੂੰ ਪੈਣੀਆਂ ਪੈਣੀਆਂ ਨੇ।
ਹੂੰ ਹੂੰ
ਇੱਥੇ ਧੰਦਾ ਆ, ਬੜਾ ਵੱਡਾ ਧੰਦਾ ਆ, ਇਹ ਮਾਫੀਆ ਇੱਕ ਬੜਾ ਵੱਡਾ।
ਤੇ ਤਾਂ ਹੱਲ ਕੋਈ ਨਹੀਂਗਾ। ਮਤਲਬ ਤਿੰਨ ਸਰਕਾਰਾਂ ਤੇ ਤਿੰਨਾਂ ਸਰਕਾਰਾਂ ਆਈਆਂ, ਤਿੰਨਾਂ ਸਰਕਾਰਾਂ ਕੋਲ ਹੱਲ ਨਹੀਂ ਨਿਕਲਿਆ।
ਹੱਲ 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 ਕਿੱਦਾਂ ਹੋਣਾ ਮੇਰੀ? ਜਦੋਂ ਜਦੋਂ ਨੀਅਤ ਜਦੋਂ ਜ਼ਮੀਰ ਮਰ ਜਾਣ ਆਪਣੇ ਤੇ ਫਿਰ ਹੱਲ ਕਾਹਦਾ ਹੋਣਾ?
ਹੂੰ
ਜ਼ਮੀਰ ਮਰ ਗਏ ਨੇ ਬੇਸਿਕਲੀ ਪੋਲੀਟੀਕਲ ਬੰਦੇ ਦੇ, ਉਹ ਵਹਿੰਦੇ ਨਹੀਂ ਵੀ ਅੱਜ ਹੁਣ ਜਿਹੜੇ ਜਿਹੜੇ ਅੱਜ ਕੀ ਕਰ ਲੋਗੇ ਇਹਨਾਂ ਨੂੰ, ਲੱਖ ਦੋ ਲੱਖ ਪੰਜ ਲੱਖ ਦੇ ਦੋਗੇ, ਕੀ ਕਰ ਲੋਗੇ?
ਹੂੰ
ਜਿਹਦਾ ਪਿਓ ਮਰ ਗਿਆ ਅੱਜ ਨੌ ਨੌ ਸਾਲ ਦੇ ਵਿੱਚ ਕਿਹਨੇ ਪਾਲਣੇ ਨੇ? ਜਿਹੜੀ ਜਿਹੜੀ ਅੱਜ ਵਿਧਵਾ ਹੋ ਗਈ ਉਹਦਾ ਪਹਾੜ ਜਿਹੜੀ ਜ਼ਿੰਦਗੀ ਹੈ। ਕੌਣ ਕੌਣ ਜ਼ਿੰਮੇਵਾਰ ਹੈ ਇਹਨਾਂ ਦਾ? ਕੌਣ ਕੌਣ ਇਹਦੀ ਜ਼ਿੰਮੇਵਾਰੀ ਲੈ ਕੇ ਦਵੇ? ਜੇ ਜੇ ਮੁੱਖ ਮੰਤਰੀ ਕਹਿੰਦਾ ਕਿ ਮੇਰੇ ਮੈਨੂੰ ਪਤਾ ਨਹੀਂ ਲੱਗਾ, ਦੇ ਦੇ ਚੱਲ ਰਿਜ਼ਾਈਨ ਕਰ ਦੇ ਫਿਰ, ਚੱਲ ਤੂੰ ਤੂੰ ਕਹਿ ਕਿ ਮੈਂ ਫੇਲ ਹੋ ਗਿਆ, ਤੇਰੀ ਇੰਟੈਲੀਜੈਂਸ ਫੇਲ ਹੈ, ਕਿਉਂਕਿ ਤੂੰ ਕਰਨਾ ਨਹੀਂ, ਕਿਉਂਕਿ ਤੈਨੂੰ ਪਤਾ ਕਿਹੜਾ ਕਿਹੜਾ ਬੰਦਾ ਇਹ 'ਚ ਇਨਵੋਲਵ ਹੈ।
ਨਹੀਂ, ਪਰ ਸਵਾਲ ਹੈ ਕਿ ਸਾਰੀਆਂ ਸਰਕਾਰਾਂ ਦੇ ਵਿੱਚ ਇਹ ਹੋ ਗਿਆ, ਅਕਾਲੀ 'ਚ ਵੀ ਹੋ ਗਿਆ, ਕਾਂਗਰਸ 'ਚ ਵੀ ਹੋ ਗਿਆ, ਆਮ ਆਦਮੀ ਪਾਰਟੀ 'ਚ ਵੀ ਹੋ ਗਿਆ।
ਮੈਂ ਤਾਂ ਕਹਿੰਦਾ ਜ਼ਮੀਰ ਮਰ ਗਈ ਹੈ ਪੋਲੀਟੀਕਲ ਬੰਦੇ ਦੀ, ਫਿਰ ਕਹਾਂਗੇ ਸਟੇਜਾਂ ਤੇ ਮੈਨੂੰ ਬਣਾ ਦਿਓ ਜੀ, ਮੈਂ ਬੰਦ ਕਰੂੰਗਾ।
ਹੂੰ
ਦੱਸੋ ਕੀ ਕੀਤਾ ਬੰਦ ਤੁਸੀਂ ਅਜੇ ਤੱਕ?
ਯੁੱਧ ਨਸ਼ਿਆਂ ਵਿਰੁੱਧ।
ਆਹ ਦੇਖ ਲੈ ਤੇਰੇ ਹਾਲ ਕੀ ਹੈ ਇੱਥੇ ਯੁੱਧ ਨਸ਼ਿਆਂ ਵਿਰੁੱਧ। ਬੇਸਿਕਲੀ ਸਮੇਤ ਬੇੜਾ ਗਰਕ ਹੋ ਗਿਆ ਸਿਸਟਮ ਦਾ। ਦੇਖੋ ਮਾਫੀਆ ਕੋਈ ਸਿਸਟਮ ਚਲੇ ਗਿਆ।
ਹੂੰ
ਅੱਜ ਆਹ ਨਸ਼ਾ ਹੁਣ ਇਹ ਕਿਉਂ ਕਿਉਂ ਪੀਂਦਾ? ਪਹਿਲੀ ਗੱਲ ਤੇ ਇਹ ਵੇਖੋ ਵੀ ਗਰੀਬ ਇਹ ਇਹ ਸ਼ਰਾਬ ਕਿਉਂ ਪੀਣ ਡਿਆ? ਗਰੀਬ ਜਦੋਂ ਹੱਥ ਭੰਨਵੀਂ ਮਿਹਨਤ ਅੱਜ ਜਿੰਨਿਆਂ ਕੋ ਆਏ ਆ, ਕੋਈ ਪਥੇਰ ਕਰਦਾ ਹੈ, ਕੋਈ ਰਾਜ ਮਿਸਤਰੀ ਹੈ, ਕੋਈ ਪੇਂਟ ਦਾ ਕੰਮ ਕਰਨ ਡਿਆ, ਕੋਈ ਦਿਹਾੜੀ ਜਾਣ ਡਿਆ। ਜਦੋਂ ਬਾਰਾਂ ਚੌਦਾਂ ਘੰਟੇ ਬੰਦਾ ਥੱਕ ਕੇ ਕੰਮ ਤੇ ਆਉਂਦਾ ਨਾ, ਕੰਮ ਤੋਂ ਘਰ ਆਉਂਦਾ ਤੇ ਥਕਾਵਟ ਹੁੰਦੀ, ਨੀਂਦ ਨਹੀਂ ਆਉਂਦੀ, ਉਹ ਬਦੋ ਬਦੀ ਥੋੜ੍ਹੀ ਬਹੁਤੀ ਦਾਰੂ ਲੈਂਦਾ ਆ। ਪੁਰਾਤਨ ਸਮੇਂ 'ਚ ਸਾਡੇ ਦੇਸੀ ਸ਼ਰਾਬ ਨਿਕਲਦੀ ਹੁੰਦੀ ਪਿੰਡਾਂ 'ਚ, ਗੁੜ ਦੀ ਕੱਢ ਲੈਂਦੇ ਸੀ ਤੇ ਉਹ ਬੰਦਾ ਮਰਦਾ ਨਹੀਂ ਸੀ ਉਹਦੇ ਨਾਲ।
ਹੂੰ
ਹੁਣ ਇਹਨਾਂ ਨੇ ਉਹ ਤੇ ਕਰਤੀ ਬੰਦ। ਹੁਣ ਗੁੜ ਕੋਈ ਇੱਥੇ ਪੰਜ ਕਿਲੋ ਪਾ ਲੇ ਨਾ ਪਿੰਡ 'ਚ, ਸਵੇਰੇ ਪਾਇਆ ਤੇ ਸ਼ਾਮੀ ਫੜ ਕੇ ਉਹਨੂੰ ਟੱਬਰ ਸਮੇਤ ਉਹਦੀ ਉਹ ਜੱਟ ਪੁੱਟਦੇ ਆ ਵੀ ਤੂੰ ਪਾਇਆ ਕਿੱਦਾਂ। ਉਸੇ ਪਿੰਡ 'ਚ ਅਲਕੋਹਲ ਵਿਕਦੀ ਆ, ਚਿੱਟਾ ਵਿਕਦਾ ਆ, ਉਹਦੇ ਵੱਲ ਨਹੀਂ ਜਾਣਾ ਕਿਸੇ ਨੇ, ਉਹਦੇ ਵੱਲ ਨਹੀਂ ਜਾਣਾ, ਉਹਨੂੰ ਸਲੂਟ ਕਰਕੇ ਜਾਣਾ, ਠੀਕ ਹੈ, ਉਹਨੇ ਕਹਿਣਾ ਜੀ ਠੀਕ ਹੈ। ਆ ਵਿਚਾਰੇ ਬੋਲਣ ਕੀ ਪਿੰਡ ਵਾਲੇ, ਜਿਹੜਾ ਬੋਲਦਾ ਉਹਨਾਂ ਉਹਨਾਂ ਦੇ ਉਹ ਜਿਹੜੇ ਜਿਹੜੇ ਬਦਮਾਸ਼ ਨੇ, ਜਿਹੜੇ ਭਾਈ ਅਲਕੋਹਲ ਵਾਲੇ ਤੇ ਸ਼ਰਾਬ ਵਾਲੇ, ਉਹ ਇਹਨਾਂ ਦੀ ਜਾਨ ਮਾਰ ਦਿੰਦੇ ਆ। ਜੇ ਇਹਨਾਂ ਦੀ ਸ਼ਿਕਾਇਤ ਕਰੋ, ਪੁਲਿਸ ਨੂੰ ਡਰਦਾ ਸ਼ਿਕਾਇਤ ਕਰੇ, ਪੁਲਿਸ ਕਹਿੰਦੀ ਜਾ, ਉਹਨੇ ਸ਼ਿਕਾਇਤ ਕੀਤੀ, ਵਾਢਿਆ ਉਹਦੀਆਂ ਲੱਤਾਂ, ਭੰਨਿਆ ਉਹਦੇ ਬਾਹਾਂ, ਉਹ ਬੰਨ ਕੇ ਬਾਹਾਂ ਉੱਥੇ ਬਹਿ ਜਾਂਦਾ।
ਪਰ ਪੁਲਿਸ ਕਰਨੇ
ਸੋ ਇਹ ਪੁਲਿਸ ਨੇ ਕੀ ਕਹਿਣਾ, ਪੁਲਿਸ ਦਾ ਤੇ ਬੇੜਾ ਗਰਕ ਹੋ ਗਿਆ, ਵਿੱਚੇ ਪੋਲੀਟੀਕਲ ਜਮਾਤ ਦਾ ਬੇੜਾ ਗਰਕ ਹੋ ਗਿਆ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਇੱਕ ਸੌ ਵੀਹ ਸਾਡੇ ਵੇਲੇ ਮਰੇ ਸੀ।
ਹੂੰ
ਅਲਕੋਹਲ ਸ਼ਰੇਆਮ ਵਿਕਦੀ ਅੰਮ੍ਰਿਤਸਰ ਦੇ ਆਲੇ ਦੁਆਲੇ। ਮੈਂ ਤੁਹਾਨੂੰ ਸੱਚ ਕਹਾਂ, ਇਹਨਾਂ ਪਿੰਡਾਂ ਦੇ ਚਲੋ ਬਚਣਾ ਜਿਹੜਾ ਅਲਕੋਹਲ ਪੀਂਦਾ ਨਾ ਜੀ, ਆ ਸਿੰਥੈਟਿਕ ਸ਼ਰਾਬ ਪੀਂਦਾ ਹੈ, ਬਚਣਾ ਉਹਨੇ ਕਿਸੇ ਨੇ ਨਹੀਂਗਾ, ਕਿਉਂਕਿ ਇਹ ਅੰਦਰ ਵੜ ਦਿੰਦੀ ਆ। ਕੋਈ ਅੱਜ ਮਰ ਜਾਂਦਾ, ਕੋਈ ਦਸ ਦਿਨ ਬਾਅਦ। ਇਹਦੇ ਇਹਦੇ ਇਹਨਾਂ ਦੀ ਪ੍ਰਸ਼ਾਸਨ ਦੀ ਮਾੜੀ ਕਿਸਮਤ ਹੈ ਕਿ ਇਹ ਮਰ ਇਕੱਠੇ ਗਏ ਆ। ਹਰ ਪਿੰਡ 'ਚ ਸ਼ਰਾਬ ਦੇ ਨਾਲ, ਅਲਕੋਹਲ ਦੇ ਤੇ ਮਾੜੀ ਸ਼ਰਾਬ ਦੇ ਨਾਲ ਤੇ ਚਿੱਟੇ ਨਾਲ ਸੱਤਰ ਵਿਛੇ ਆ।
ਹਰ ਪਿੰਡ 'ਚ। ਔਰ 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 ਵੇਖੋ, ਉਸ ਤੋਂ ਬਾਅਦ ਸਰਕਾਰ ਦਾ ਇੱਕ ਸਿਸਟਮ ਹੈ ਵੀ ਸ਼ਰਾਬ ਦੇਸੀ ਤੁਸੀਂ, ਸਰਕਾਰ ਕਹਿੰਦੀ ਪਾਲਿਸੀ ਬਣ ਗਈ, ਸ਼ਰਾਬ ਸਸਤੀ ਤੁਹਾਨੂੰ ਮਿਲੂਗੀ। ਹੁਣ ਹੁੰਦਾ ਕੀ ਆ, ਪਾਲਿਸੀ ਬਣ ਗਈ, ਹਰ ਸਰਕਾਰ 'ਚ ਪਾਲਿਸੀ ਬਣਦੀ ਹੈ ਨਵੀਂ, ਬੜੀ ਵਧੀਆ ਪਾਲਿਸੀ ਹੈ ਸਰਕਾਰ, ਐਤਕੀ ਐਤਕੀ ਵੀ ਪਾਲਿਸੀ ਵਧੀਆ ਹੈ, ਪਰ ਹੈ ਕੀ ਆ, ਉਹਨੂੰ ਮਾਫੀਆ ਚਲਾਉਣ ਲੱਗ ਪੈਂਦਾ। ਉਹਨੂੰ ਜਿਹੜਾ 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 ਡੀਟੀਸੀ ਵੱਡਾ ਮਾਫੀਆ ਅਫਸਰਾਂ ਦਾ, ਜੇ ਮੇਰੀ ਗੱਲ ਸੁਣ ਲਓ, ਐਕਸਾਈਜ਼ ਬਹੁਤ ਵੱਡਾ ਮਾਫੀਆ, ਜਿੰਨੇ ਐਕਸਾਈਜ਼ ਦੇ ਅਫਸਰ ਹੈ, ਜੇ ਜੇ ਇਹਨਾਂ ਦੀ ਜਾਇਦਾਦ ਦੀ ਇਨਕੁਆਇਰੀ ਕਰਾ ਲਓ, ਸੌ ਪਰਸੈਂਟ ਦੇ ਜੇ ਸੌ ਪਰਸੈਂਟ ਕਰਪਸ਼ਨ ਹੋਈ ਆ ਤੇ ਸੱਤਰ ਪੈਸੇ ਇਹਨਾਂ ਦੀ ਜੇਬ 'ਚ ਹੈ।
ਪਰ ਪੁਲਿਸ
ਵਿੱਚੇ ਮੇਰੀ ਗੱਲ ਸੁਣਨ ਧਿਆਨ ਨਾਲ, ਮੈਨੂੰ ਪੂਰੀ ਗੱਲ ਕਰ ਲੈਂਦੇ, ਮੈਨੂੰ ਤਸੱਲੀ ਤੱਕ ਜਾ ਲੈਂਦੇ ਹੁਣ ਇਹਨਾਂ ਦੀ।
ਬਿਲਕੁਲ ਬਿਲਕੁਲ, ਕਰੋ ਕਰੋ ਭਾਜੀ, ਪੂਰਾ ਮੰਤਵ ਜਾਓ, ਕਰੋ ਕਰੋ ਜੀ ਪੂਰਾ ਦਾ।
ਸੈਕਟਰੀ, ਚੀਫ ਸੈਕਟਰੀ ਸਾਰੇ ਰਲਦੇ ਹੀ ਵਿੱਚ ਇਹਦੇ, ਸਾਰੇ ਮਤਲਬ ਪੈਸੇ ਲੈਂਦੇ ਆ, ਕੋਈ ਪੈਸੇ ਤੋਂ ਬਗੈਰ ਨਹੀਂਗਾ। ਫਿਰ ਅਫਸਰ, ਫਿਰ ਪੋਲੀਟੀਕਲ ਜਿਹੜਾ ਮੁੱਖ ਮੰਤਰੀ ਹੈ, ਉਹ ਸੌ ਕਹੀ ਜਾਵੇ ਮੈਂ ਕਰਪਟ ਨਹੀਂ, ਕਿੱਦਾਂ ਨਹੀਂ ਕਰਪਟ ਤੂੰ? ਤੂੰ ਕਰਪਟ ਮੁੱਖ ਮੰਤਰੀ ਹੈ। ਜਿਹੜਾ ਵੀ ਮੁੱਖ ਮੰਤਰੀ ਜਿਹਦੇ ਥੱਲੇ ਸਾਰਾ ਕੁਝ ਹੋਇਆ, ਮੈਂ ਪੰਜਾਬ ਨੂੰ ਕਹਿਣਾ ਚਾਹੁੰਦਾ, ਸਾਰੇ ਮੁੱਖ ਮੰਤਰੀਆਂ ਰੱਜ ਕੇ ਲੁੱਟਿਆ ਜੇ, ਕਿਸੇ ਨੇ ਲਿਹਾਜ਼ ਨਹੀਂ ਜੇ ਕੀਤਾ। ਕਿਉਂ ਨਹੀਂ ਤੁਹਾਨੂੰ ਪਤਾ ਵੀ ਥੱਲੇ ਕੀ ਹੋ ਰਿਹਾ? ਤੁਹਾਨੂੰ ਮੌਤਾਂ ਦਾ ਤੁਹਾਨੂੰ ਕੋਈ ਦਰਦ ਨਹੀਂ ਆਉਂਦਾ, ਡਰ ਨਹੀਂ ਆਉਂਦਾ ਕਿ ਮਰ ਗਿਆ ਤੇ ਇਹਦਾ ਜਵਾਬ ਕੀ ਦਊਂਗਾ? ਕਾਹਦੇ ਲਈ ਤੁਹਾਨੂੰ ਬਣਾਇਆ ਇਹਨਾਂ ਨੇ? ਫਿਰ ਉਹ ਸ਼ਰਾਬ ਦੇ ਸਮਝੌਤੇ ਕਰਾਏ ਠੇਕੇਦਾਰਾਂ ਦੇ। ਹੁਣ ਝਗੜਾ ਹੋਇਆ ਅੰਮ੍ਰਿਤਸਰ, ਉਹਨੇ ਦੋ ਧੜੇ ਆ, ਦੋ ਵਪਾਰੀ ਨੇ ਸ਼ਰਾਬ ਦੇ ਵਪਾਰ ਲੈਂਦੇ ਨੇ। ਉਹ ਕਦੀ ਇੱਕ ਵਪਾਰੀ ਕਿਸੇ ਸਰਕਾਰ ਨਾਲ ਦਾ, ਦੂਜਾ ਕਿਸੇ ਨਾਲ ਹੋ ਜਾਂਦਾ। ਸਰਕਾਰ ਹੀ ਉਹਨੂੰ ਕਰਦੀ। ਠੇਕੇਦਾਰ ਕਹਿੰਦੇ ਆ ਲੜੋ ਨਾ, ਸ਼ਰਾਬ ਮਹਿੰਗੀ ਵੇਚ ਲਓ, ਅਸੀਂ ਤੁਹਾਨੂੰ ਇਜਾਜ਼ਤ ਦੇਣ ਡਏ ਆ, ਮਹਿੰਗੀ ਵੇਚੋ, ਲੋਕਾਂ ਨੂੰ ਲੁੱਟੋ, ਲਹੂ ਪੀਓ। ਹੁਣ ਇਹ ਇਹ ਜਿੱਥੇ ਜਿਹੜੀ ਸ਼ਰਾਬ ਇਹ ਵੀਹਾਂ ਦੀ ਲੈਂਦੇ ਆ, ਜੇ ਇਹਨਾਂ ਨੂੰ ਤੀਹਾਂ ਦੀ ਇੱਥੋਂ ਮਿਲ ਜੇ ਠੇਕੇ ਤੋਂ, ਇਹ ਕਿਉਂ ਉੱਥੋਂ ਲੈਣ?
ਬਿਲਕੁਲ।
ਇਹ ਕਿਉਂ ਉਧਰ ਨੂੰ ਜਾਣ? ਪਾਲਿਸੀ ਬਣੀ ਹੈ ਪਰ ਪਾਲਿਸੀ ਇੰਪਲੀਮੈਂਟ ਨਹੀਂ ਹੋਣੀ। ਉਹਦੇ ਪੈਸੇ ਰੱਜ ਕੇ ਖਾਣੇ ਆ। ਅੱਜ ਹੁਣ ਇਹਦੇ ਇੱਕ ਆਪ ਦੇ, ਹੁਣ ਜਿੰਨੇ ਮਾਫੀਆ ਆਪਦੇ ਐਮਐਲਏ ਤੇ ਮੰਤਰੀਆਂ ਦੀ ਗੱਡੀ 'ਚ ਨੇ, ਜਿਹੜੇ ਜਿੰਨੀ ਦਲਾਲੀ ਪੁਲਿਸ ਦੀ ਕਹੋ, ਜਿਹੜੀ ਦਲਾਲ ਨੇ ਪੁਲਿਸ ਦੇ ਚਿੱਟ ਕੱਪੜੀਏ, ਵੱਡੀਆਂ ਵੱਡੀਆਂ ਗੱਡੀਆਂ ਤੇ ਤੁਰੇ ਫਿਰਦੇ, ਨਾਲ ਗਨਮੈਨ ਵੀ ਦਿੱਤੇ ਹੀ।
ਬਿਲਕੁਲ।
ਹੋਰ ਸੁਣ ਲਾ, ਉਹ ਸਾਰੇ ਮਤਲਬ ਦਲਾਲੀ ਕਰਦੇ ਇਹਨਾਂ ਦੀ।
ਨਹੀਂ, ਇਹਦਾ ਮਤਲਬ ਫਿਰ ਇਹ ਕਦੀ ਵੀ ਹੱਲ ਨਹੀਂ ਹੋਏਗਾ ਇਹਦਾ।
ਨਹੀਂ ਹੋਣਾ, ਨਹੀਂ ਹੋਣਾ। ਜ਼ਮੀਰ ਜੇ ਜ਼ਮੀਰ ਜਗਾਉਣਗੇ ਆਪਣੇ ਪੋਲੀਟੀਕਲ ਬੰਦੇ, ਜ਼ਮੀਰ ਹੁਣ ਫਿਰ ਜ਼ਮੀਰ ਤੇ ਹੁਣ
ਤੇ ਜ਼ਮੀਰ ਕਿਵੇਂ ਜਾਗੂਗੀ? ਜ਼ਮੀਰ ਜਗਾਉਣ ਵਾਸਤੇ ਜ਼ਮੀਰ ਤੇ ਪੋਲੀਟੀਕਲ ਬੰਦੇ ਨੂੰ ਜਿਤਾ ਕੇ ਜਗਾ ਸਕਦੇ ਆ।
ਮੇਰੀ ਗੱਲ ਤੋਂ ਮੇਰੇ ਮੇਰੇ ਵੀਰ ਮੇਰੇ ਵੀਰ ਮੈਂ ਤੇ ਜੋ ਤੈਨੂੰ ਪੁੱਛਿਆ, ਮੈਂ ਤੇ ਇਹੋ ਕਹਿ ਸਕਦਾ, ਹੁਣ ਜਾਗਣੀ ਕਿੱਦਾਂ?
ਆਮ ਆਦਮੀ ਪਾਰਟੀ ਚੁਰਾਨਵੇਂ ਸੀਟਾਂ ਦੇ।
ਇਹਦੇ ਜਿਹੜੇ ਲੜਨ ਵਾਲਾ ਵੇਖੇ ਕਿ ਮੈਂ ਇਲੈਕਸ਼ਨ ਲੜਨ ਚੱਲਿਆ, ਮੈਨੂੰ ਆਹ ਚੀਜ਼ਾਂ ਤੋਂ ਮੈਨੂੰ ਪਰੇ ਹੋਣਾ ਪਊਗਾ।